ਹਾਂਜੀ ਬਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਤੇ ਜੀ ਅੱਜ ਆਪਾਂ ਪਸ਼ੂਆਂ ਦੀ ਵੀਡੀਓ ਫੇਰ ਲੈ ਕੇ ਆਏ ਆਂਗੇ। ਅੱਜ ਆਪਾਂ ਪਸ਼ੂਆਂ ਦੇ ਬਾਰੇ ਪੁੱਛਦੇ ਹਾਂ ਵੀ ਕਿਹੜੀ ਜਿਹੜੀ ਨਸਲ ਆ ਘਰੇ ਰੱਖਣ 'ਚ ਵਧੀਆ ਰਹਿੰਦੀ ਆ, ਕਿਹੜਾ ਪਸ਼ੂ ਦੁੱਧ ਵਧੀਆ ਦਿੰਦਾ ਹੈਗਾ। ਜੇ ਕਿਸੇ ਨੇ ਪਸ਼ੂ ਖਰੀਦਣਾ ਹੋਵੇ ਤਾਂ ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ ਵੀ ਜਿਹੜਾ ਉਹਦਾ ਘਰੇ ਆ ਕੇ ਪਸ਼ੂ ਖਰਾਬ ਨਾ ਹੋਵੇ, ਉਹਨੂੰ ਦੁੱਧ ਵਧੀਆ ਮਿਲੇ। ਆਪਾਂ ਉਹਨਾਂ ਗੱਲਾਂ ਬਾਰੇ ਅੱਜ ਮੇਰੇ ਹਸਬੈਂਡ ਨੂੰ ਪੁੱਛਦੇ ਆਂਗੇ। ਆਪਣੇ ਦੋ ਦਿਨ ਜਿਹੜੀਆਂ ਵੀਡੀਓ ਦੇ ਵਿੱਚ ਇਹ ਆਏ ਨਹੀਂ ਸੀਗੇ ਤੇ ਅੱਜ ਇਹ ਘਰੇ ਆ, ਕਣਕ ਬੀਜਦੇ ਸੀਗੇ ਤੇ ਇਹਨਾਂ ਦਾ ਟਾਈਮ ਨਹੀਂ ਲੱਗਿਆ ਸੀਗਾ। ਤੇ ਅੱਜ ਆਪਾਂ ਇਹਨਾਂ ਨੂੰ ਪੁੱਛਦੇ ਆਂਗੇ, ਮੇਰੇ ਕੋਲ ਹੀ ਬੈਠੇ ਆ ਇੱਧਰ। ਹਾਂਜੀ, ਦੱਸੋ
ਹੂੰ।
ਕੀ ਪ- ਕਿਹੜਾ ਪਸ਼ੂ ਵਧੀਆ ਹੈ ਘਰੇ ਰੱਖਣ ਵਿੱਚ?
ਘਰੇ ਰੱਖਣ ਵਿੱਚ ਜਿਵੇਂ ਮੰਨ ਕੇ ਚੱਲੋ ਵੀ ਆਪਾਂ ਜੇ ਤਾਂ ਮੋਹਰਾ ਦੀ ਮੱਝ ਲੈਣੀ ਆ ਤਾਂ ਉਹਦਾ ਕੱਦ ਚੰਗਾ ਹੋਣਾ ਚਾਹੀਦਾ, ਚਮੜੀ ਪਤਲੀ ਹੋਣੀ ਚਾਹੀਦੀ ਆ, ਲੇਵਾ ਗਾਂਹ ਨੂੰ ਵੀ ਜ਼ਿਆਦਾ ਹੋਣਾ ਚਾਹੀਦਾ ਅਤੇ ਪਿਛਾਂਹ ਨੂੰ ਵੀ।
ਹੂੰ। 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 ਹੂੰ।
ਮੋਹਰਾ ਦੀ ਜਿਹੜੀ ਧਾੜ ਹੁੰਦੀ ਆ ਢਿੱਡ ਦੀ, ਉਹ ਪਤਲੀ ਹੁੰਦੀ ਆ ਅਤੇ ਕੱਦ ਜ਼ਿਆਦਾ ਹੁੰਦਾ ਏ।
ਹੂੰ।
ਸਿੰਗਾਂ ਦਾ ਕੋਈ ਮੈਟਰ ਨਹੀਂ, ਜੇ ਕਈਆਂ ਦੇ ਖੁੱਲ੍ਹੇ ਹੁੰਦੇ ਆ, ਕਈਆਂ ਦੇ ਸੋਹਣੇ ਹੁੰਦੇ ਆ।
ਹੂੰ।
ਅਤੇ ਘਰੇ ਰੱਖਣ ਲਈ ਜੇਕਰ ਮੋਹਰਾ ਦੀ ਮੈਂਹ ਲੈਣੀ ਆ ਤਾਂ ਜਾਂ ਤਾਂ ਪੂਰੀ ਵਧੀਆ ਬਰੀਡ ਹੋਵੇ, ਕਿਉਂਕਿ ਮੋਹਰਾ ਜਿਹੜੀ ਵਧੀਆ ਬਰੀਡ ਦੀ ਆ ਪਤਾ ਏ, ਉਹ ਵਧੀਆ ਦੁੱਧ ਦਿੰਦੀ ਆ ਅਤੇ ਲੰਮਾ ਸਮਾਂ ਦੇ ਦਿੰਦੀ ਆ।
ਹੂੰ। ਠੀਕ ਆ।
ਅਤੇ ਆਮ ਮੋਹਰਾ ਦੀਆਂ ਮੱਝਾਂ ਜ਼ਿਆਦਾ ਲੰਮਾ ਸਮਾਂ ਦੁੱਧ ਨਹੀਂ ਦਿੰਦੀਆਂ, ਥੋੜ੍ਹੀਆਂ ਗਰਮ ਹੁੰਦੀਆਂ ਏ। ਜਦੋਂ ਸੂੰਦੀਆਂ ਉਦੋਂ ਤਾਂ ਵਧੀਆ ਦਿੰਦੀਆਂ, ਉਸ ਤੋਂ ਬਾਅਦ ਜਦੋਂ ਮੰਨ ਕੇ ਚੱਲੋ ਵੀ ਇਹ ਗੱਭਣ ਹੋ ਜਾਂਦੀਆਂ, ਉਸ ਤੋਂ ਬਾਅਦ ਜ਼ਿਆਦਾ ਮੱਝਾਂ 'ਚ ਪ੍ਰੋਬਲਮ ਇਹ ਆਉਂਦੀ ਆ ਮੋਹਰਾ ਦੀਆਂ 'ਚ, ਉਹ ਪੰਜ ਤੋਂ ਛੇ ਮਹੀਨੇ ਗੱਭਣ ਹੋ ਕੇ ਪੰਜ ਤੋਂ ਛੇ ਮਹੀਨੇ ਤੀਕ ਹੀ ਦੁੱਧ ਦਿੰਦੀਆਂ, ਉਸ ਤੋਂ ਬਾਅਦ ਇੱਕ ਡੰਗ ਪੈ ਜਾਂਦੀਆਂ।
ਠੀਕ ਆ। ਹੂੰ। ਹੂੰ।
ਇੱਕ ਡੰਗ ਪੈਣ ਤੋਂ ਬਾਅਦ ਸੱਤਵੇਂ ਮਹੀਨੇ 'ਚ ਜਾ ਕੇ ਅੱਠਵੇਂ 'ਚ ਬਸ ਖਤਮ ਆ ਕੰਮ, ਦੁੱਧੋਂ ਛੱਡਣੀਆਂ ਪੈਂਦੀਆਂ। ਅਤੇ ਜੇਕਰ ਆਪਾਂ ਨੀਲੀ ਦੀ ਮੱਝ ਲੈਣੀ ਆ, ਨੀਲੀ ਰਾਵੀ ਦੀ, ਉਹਦਾ ਕੱਦ ਦਰਮਿਆਨਾ ਹੁੰਦਾ ਏ, ਲੱਤਾਂ ਛੋਟੀਆਂ ਅਤੇ ਧੜ ਵੱਡੀ ਹੁੰਦੀ ਆ।
ਹੂੰ। ਹੂੰ।
ਜਿਹੜੀ ਪਿਓਰ ਨੀਲੀ 'ਚ ਆਉਂਦੀ ਆ, ਉਸਦਾ ਲੇਵਾ ਥੋੜ੍ਹਾ ਗਾਂਹ ਨੂੰ ਵੀ ਜ਼ਿਆਦਾ ਹੁੰਦਾ ਅਤੇ ਪਿਛਾਂਹ ਨੂੰ ਵੀ, ਅਤੇ ਕੱਦ ਦਰਮਿਆਨਾ ਹੁੰਦਾ।
ਹੂੰ। ਹੂੰ।
ਜਿਹੜੀ ਨੀਲੀ ਰਾਵੀ ਦੀ ਮੱਝ ਆ, ਉਹ ਦੁੱਧ ਲੰਮਾ ਸਮਾਂ ਦਿੰਦੀ ਆ ਅਤੇ ਥੋੜ੍ਹੀ ਸੀਲ ਜ਼ਿਆਦਾ ਹੁੰਦੀ ਆ ਮੋਹਰਾ ਦੇ ਮੁਕਾਬਲੇ, ਅਤੇ ਮੋਹਰਾ ਨਾਲੋਂ ਦੁੱਧ ਵੈਸੇ ਘੱਟ ਦਿੰਦੀ ਹੈ। ਜੇ ਮੋਹਰਾ ਪੰਦਰਾਂ ਸੋਲਾਂ ਕਿੱਲੋ 'ਤੇ ਵੀ ਜਾ ਵੜਦੀ ਆ, ਇਹ ਜ਼ਿਆਦਾ ਤੇਰ੍ਹਾਂ ਤੋਂ ਚੌਦਾਂ ਕਿੱਲੋ, ਬਾਰਾਂ ਤੇਰ੍ਹਾਂ ਇੰਨਾ ਕੁ ਦਿੰਦੀਆਂ, ਪਰ ਲੰਮਾ ਸਮਾਂ ਦੇ ਦਿੰਦੀਆਂ, ਕਿਉਂਕਿ ਇਹ ਗੱਭਣ ਹੋਣ ਤੋਂ ਬਾਅਦ ਵੀ ਅੱਠ ਮਹੀਨੇ ਤੀਕ ਵੀ ਦੁੱਧ ਦੇ ਦਿੰਦੀਆਂ, ਜ਼ਿਆਦਾ ਮੱਝਾਂ ਸੱਤ ਮਹੀਨੇ ਤੀਕ, ਅੱਠ ਤੀਕ ਦੇ ਦਿੰਦੀਆਂ। ਅਤੇ ਸੁਭਾਅ ਦੀਆਂ ਥੋੜ੍ਹੀਆਂ ਸੀਲ ਹੁੰਦੀਆਂ, ਮਾਰਨ ਖੰਡੀਆਂ ਨਹੀਂ ਹੁੰਦੀਆਂ।
ਠੀਕ ਆ।
ਜਿਹੜੀ ਮੋਹਰਾ ਏ ਉਹ ਥੋੜ੍ਹੀ ਜ਼ਿਆਦਾ ਗਰਮ ਹੁੰਦੀ ਆ। ਅਤੇ ਵੈਸੇ ਆਪਣੇ ਪੰਜਾਬ ਦੇ ਵਿੱਚ ਨਾ ਤਾਂ ਜ਼ਿਆਦਾ ਪਿਓਰ ਮੋਹਰਾ ਪਾਈ ਜਾਂਦੀ ਆ, ਨਾ ਨੀਲੀ ਰਾਵੀ।
ਮਤਲਬ ਦੋ ਹੂੰ।
ਹੁਣ ਤਾਂ ਨਸਲ ਸੁਧਾਰ ਹੋ ਗਿਆ, ਮੋਹਰਾ ਦੀਆਂ ਜ਼ਿਆਦਾ ਹੋ ਗਈਆਂ, ਪਰ ਆਪਣੇ ਥੋੜ੍ਹੀਆਂ ਮਿਕਸ ਬਰੀਡ, ਜਿਹਨੂੰ ਗ੍ਰੇਡਡ ਕਹਿ ਦਿੰਦੇ ਆ, ਮੱਝ ਕਾਲੀ ਹੁੰਦੀ ਆ, ਮੱਥੇ ਥੋੜ੍ਹਾ ਵੱਲ ਹੁੰਦਾ ਏ, ਊਂ ਸਾਰੀ ਕਾਲੀ।
ਹੂੰ। ਹੂੰ। ਆਪਣੇ ਹੈਗੀ ਆ?
ਨਹੀਂ, ਆਪਣੇ ਨਹੀਂ, ਆਪਣੇ ਮੋਹਰਾ ਦੀਆਂ ਹੀ ਆ ਅਤੇ ਜਾਂ ਉਹ ਨੀਲੀ ਆ।
ਮੋਹਰਾ ਦੀ ਕਿਹੜੀ ਆਪਣੇ ਉਹ
ਆਹ ਇਹ ਸੂਣ ਵਾਲੀ ਆ, ਕੱਦ ਚੰਗਾ ਏ।
ਦਿਖਾ ਉਹ।
ਇਹ ਪਿਓਰ ਮੋਹਰਾ ਦੀ ਆ, ਪੂਛ ਵੀ ਕਾਲੀ ਆ ਸਾਰੀ।
ਹੁਣ ਅਸੀਂ ਤੁਹਾਨੂੰ ਵੀ ਉਹ ਮੱਝ ਤੇ ਦਿਖਾਉਣੇ ਆਗੇ ਜਿਹੜੀ ਸਾਡੇ ਘਰੇ ਆ ਮੋਹਰਾ ਦੀ, ਤੇ ਉਧਰ ਕੈਮਰਾ ਕਰਦੇ ਆਂਗੇ। ਹਾਂ।
ਜਿਵੇਂ ਕਿ ਆਹ ਮੱਝ ਲਾ ਲਓ ਆਪਣੀ, ਇਹ ਪਿਓਰ ਮੋਹਰਾ ਦੀ ਆ।
ਹੂੰ।
ਇਹ ਹਜੇ ਸੂਣ 'ਚ ਪਿਆ ਏ ਸਮਾਂ ਅਤੇ ਇਹਦੀ ਧਾੜ ਵੇਖ ਲਓ, ਥੋੜ੍ਹੀ ਪਤਲੀ ਆ, ਲੱਤਾਂ ਦਾ ਸਾਈਜ਼ ਵੱਡਾ ਏ, ਕੱਦ ਕਾਠ ਚੰਗਾ ਏ।
ਹੂੰ। ਹੂੰ।
ਇਹ ਪਿਓਰ ਮੋਹਰਾ 'ਚ ਆਉਂਦੀ ਆ, ਪੂਛ ਵੀ ਜਮਾਂ ਕਾਲੀ ਆ ਇਹਦੀ।
ਹੂੰ।
ਜੇਕਰ ਇਹ ਨੀਲੀ ਰਾਵੀ ਦੀ ਹੋਊ, ਇਹਦੀ ਆਹ ਚੀਜ਼ ਆ ਜਿਹੜੀ ਇਹ ਥੱਲੇ ਤੀਕ ਜ਼ਿਆਦਾ ਹੋਊਗੀ, ਲੱਤਾਂ ਛੋਟੀਆਂ ਹੋਣਗੀਆਂ।
ਹੂੰ।
ਬਸ ਨੀਲੀ ਦੀ ਇਹੀ ਪਛਾਣ ਆ, ਉਹਦੀਆਂ ਲੱਤਾਂ ਛੋਟੀਆਂ ਹੋਣਗੀਆਂ, ਢਿੱਡ ਦਾ ਬਣਤਰ ਸਾਈਜ਼ ਵੱਡਾ ਹੋਊਗਾ ਧੜ ਦਾ, ਅਤੇ ਮੋਹਰਾ ਦਾ ਸਾਈਜ਼ ਆ ਜਿਹੜੇ ਉਹ ਢਿੱਡ ਦੇ ਘੱਟ ਹੋਣਗੇ।
ਠੀਕ ਆ। ਮਤਲਬ ਜਾਣੀ ਕਿ ਇਹਨੂੰ ਮੋਹਰਾ ਨੂੰ ਰੱਖਣ ਦਾ ਫਾਇਦਾ ਹੈਗਾ ਏ।
ਮੋਹਰਾ ਨੂੰ ਰੱਖਣ ਦਾ ਫਾਇਦਾ ਉਹਨਾਂ ਨੂੰ ਜ਼ਿਆਦਾ ਆ ਜਿਨ੍ਹਾਂ ਨੇ ਘੱਟ ਸਮਾਂ ਦੁੱਧ ਪਾਉਣਾ ਏ ਅਤੇ ਪਾਉਣਾ ਜ਼ਿਆਦਾ ਏ, ਡੈਰੀ ਦੇ ਕੰਮ 'ਚ ਪਾਉਣਾ ਏ। ਜਿਹਨੇ ਘਰੇ ਰੱਖਣੀਆਂ ਏ, ਥੋੜ੍ਹਾ ਦੁੱਧ ਲੈਣਾ ਏ, ਉਹ ਉਹਨਾਂ ਨੂੰ ਨੀਲੀ ਰਾਵੀ ਵਧੀਆ ਏ, ਲੰਮਾ ਸਮਾਂ ਦੇ ਦਿੰਦੀਆਂ ਪਰ ਦਿੰਦੀਆਂ ਘੱਟ ਆ, ਸ਼ਾਂਤ ਸੁਭਾਅ ਦੀਆਂ ਹੁੰਦੀਆਂ।
ਹੂੰ।
ਮੋਹਰਾ ਥੋੜ੍ਹੀਆਂ ਗਰਮ ਸੁਭਾਅ ਦੀਆਂ ਹੁੰਦੀਆਂ।
ਠੀਕ ਆ।
ਆਪਣੇ ਪੰਜਾਬ 'ਚ ਤਾਂ ਮਿਕਸ ਜਿਹੀਆਂ ਹੀ ਪਾਈਆਂ ਜਾਂਦੀਆਂ ਏ, ਕੋਈ ਜ਼ਿਆਦਾ ਵਧੀਆ ਬਰੀਡ ਨਹੀਂ ਗੀ, ਨਾ ਹੀ ਨੀਲੀ ਦੀ ਆ ਨਾ ਹੀ ਮੋਹਰਾ ਦੀ ਆ, ਤਾਂ ਕਰਕੇ ਹੀ ਆਪਣੇ ਲੋਕ ਅੱਕੇ ਪਏ ਆ ਮੱਝਾਂ ਤੋਂ।
ਹੂੰ।
ਜੇਕਰ ਰੱਖਣੀਆਂ ਏ ਤਾਂ ਉਹਨਾਂ ਦੀ ਬਰੀਡ ਦਾ ਪਤਾ ਹੋਣਾ ਚਾਹੀਦਾ। ਦੋ ਪੀੜ੍ਹੀਆਂ ਤੋਂ ਲੈ ਕੇ ਆਪ ਸੀਮਨ ਭਰਾ ਕੇ ਵਧੀਆ ਪਸ਼ੂ ਤਿਆਰ ਕਰਕੇ ਰੱਖੋ, ਫੇਰ ਫਾਇਦਾ ਏ, ਅਤੇ ਨਹੀਂ ਤਾਂ ਬਸ ਕਹਿ ਦੇਣਾ ਕੁਛ ਬਚਦਾ ਨਹੀਂ।
ਹੂੰ।
ਇਹ ਤਾਂ ਹੀ ਕਹਿ ਦਿੰਦੇ ਆ ਵੀ ਆਪਣੇ ਲੋਕ ਬਰੀਡ ਵੱਲ ਘੱਟ ਜਾਂਦੇ ਆ। ਜੇਕਰ ਘਰੇ ਮੱਝਾਂ ਰੱਖਣੀਆਂ ਏ ਤਾਂ ਇੱਕ ਚੰਗੀ ਮੈਂਹ ਲੈ ਕੇ ਉਹਦੇ ਚੰਗੇ ਟੀਕੇ ਭਰਾ ਕੇ ਬੱਚਾ ਤਿਆਰ ਕਰਕੇ ਰੱਖੋ, ਅਤੇ ਨਹੀਂ ਤਾਂ ਕੁੱਤ ਕਲੇਸ਼ ਹੀ ਰਹਿਣਾ ਵੀ ਪਸ਼ੂਆਂ 'ਚੋਂ ਕੁਛ ਬਚਦਾ ਨਹੀਂ, ਇਹ ਆ ਜੋ ਆ, ਕਿਉਂਕਿ ਜ਼ਿਆਦਾ ਮੱਝਾਂ ਪੰਜਾਬ ਦੀਆਂ ਦਸ ਤੋਂ ਬਾਰਾਂ ਕਿੱਲੋ ਦੁੱਧ ਹੀ ਦਿੰਦੀਆਂ।
ਹੂੰ।
ਜੇਕਰ ਚੰਗੀ ਬਰੀਡ ਹੋਊਗੀ, ਆਪਦੇ ਹੱਥੀਂ ਤਿਆਰ ਕੀਤੀ, ਤਾਂ ਉਹ ਪੰਦਰਾਂ ਪਲੱਸ ਵੀਹ ਤੀਕ ਵੀ ਜਾ ਵੜਦੀਆਂ।
ਹੂੰ। ਹੂੰ।
ਮੋਹਰਾ ਦੀਆਂ ਬਹੁਤ ਮੱਝਾਂ ਏ ਜਿਹੜੀਆਂ ਵੀਹ ਕਿੱਲੋ ਦੁੱਧ ਕੱਢੀ ਜਾਂਦੀਆਂ, ਪਰ ਉਹ ਇਸ ਤਰ੍ਹਾਂ ਨਹੀਂ ਕੱਢਦੀਆਂ ਵੀ ਮੱਝ ਲਿਆਂਦੀ ਵੀਹ ਕਿੱਲੋ ਦੇ ਤਾ, ਉਹਨਾਂ ਲਈ ਪੰਜ ਸੱਤ ਸਾਲ ਖਰਾਬ ਕਰਨੇ ਪੈਂਦੇ ਆ।
ਹੂੰ। ਹੂੰ।
ਜੇਕਰ ਆਪਾਂ ਹੱਥੀਂ ਟੀਕੇ ਭਰਾਵਾਂਗੇ, ਜਿਵੇਂ ਹੁਣ ਉਹ ਕੱਟੀ ਖੜ੍ਹੀ ਆ ਨੀਲੀ ਦੀ, ਉਹ ਆਪਣੇ ਘਰੇ ਤਿਆਰ ਕੀਤੀ ਆ, ਉਹ ਚੰਗਾ ਦੁੱਧ ਕੱਢੂਗੀ।
ਹੂੰ। ਹਾਂ।
ਉਹਦੇ ਨਾਲ ਮੋਹਰਾ ਦੀ ਖੜ੍ਹੀ ਆ, ਉਹ ਵੀ ਘਰ ਦੀ ਆ, ਉਹ ਵੀ ਚੰਗਾ ਕੱਢੂਗੀ, ਆਪ ਟੀਕੇ ਭਰਾ ਕੇ ਤਿਆਰ ਕੀਤੀਆਂ।
ਹੂੰ।
ਆਹ ਝੋਟੀ ਵੀ ਘਰ ਦੀ ਆ, ਚੰਗਾ ਦੁੱਧ ਕੱਢੂਗੀ।
ਹੂੰ।
ਇਹਦੀ ਧਾੜ ਧੂੜ ਬਹੁਤ ਛੋਟੀ ਆ ਅਤੇ ਕੱਦ ਕਾਠ ਚੰਗਾ ਏ। ਇੱਕ ਉਹ ਸਾਹਮਣੇ ਖੜ੍ਹੀ ਆ ਘਰ ਦੀ ਮੱਝ, ਉਹ ਵੀ ਚੰਗਾ ਦੁੱਧ ਕੱਢਦੀ ਆ।
ਹੂੰ।
ਪਤਲੇ ਪਿੰਡੇ ਦੀਆਂ ਹੋਣੀਆਂ ਚਾਹੀਦੀਆਂ, ਦੁੱਪੜ ਨਹੀਂ ਹੋਣੀਆਂ ਚਾਹੀਦੀਆਂ। ਅਤੇ ਜੇਕਰ ਆਪਾਂ ਮੁੱਲ ਮੱਝਾਂ ਲੈ ਕੇ ਸਾਂਭਾਂਗੇ ਤਾਂ ਉਹ ਜ਼ਿਆਦਾ ਬਾਰਾਂ ਤੋਂ ਤੇਰ੍ਹਾਂ ਕਿੱਲੋ ਦੁੱਧ ਹੀ ਦੇਣਗੀਆਂ।
ਹੂੰ।
ਇਸ ਕਰਕੇ ਜਿਸ ਨੇ ਵੀ ਘਰੇ ਪਸ਼ੂ ਰੱਖਣਾ ਹੈ, ਪਹਿਲਾਂ ਚੰਗੀ ਮੱਝ ਲੈ ਕੇ ਤੇਰ੍ਹਾਂ ਚੌਦਾਂ ਕਿੱਲੋ ਵਾਲੀ, ਉਹਦੇ ਆਪ ਟੀਕੇ ਭਰਾ ਕੇ, ਜਿਹੜੀ ਨਸਲ ਦੀ ਰੱਖਣੀ ਚਾਹੁੰਦੇ ਆ ਉਹ ਨਸਲ ਦੇ ਟੀਕੇ ਭਰਾ ਕੇ ਆਪ ਬੱਚਾ ਤਿਆਰ ਕਰੋ, ਬਸ ਇਹੀ ਫਾਇਦਾ।
ਹੂੰ। ਹੂੰ। ਹੂੰ।
ਬਈ ਉਮੀਦ ਕਰਦੇ ਹਾਂ ਤੁਹਾਨੂੰ ਆਈ ਸਮਝ ਆ ਗਈ ਹੋਊਗੀ ਵੀ ਜੇਕਰ ਤੁਸੀਂ ਘਰੇ ਪਸ਼ੂ ਰੱਖਣੇ ਹੈਗੇ ਮੋਹਰਾ, ਹਾਂ, ਆਪ ਤਿਆਰ ਕਰਕੇ ਮਤਲਬ ਘਰੇ ਕੱਟੀਆਂ ਜਿਹੜੇ ਲੋਕ ਵੇਚ ਦਿੰਦੇ ਹੈਗੇ, ਉਹਨਾਂ ਕੱਟੀਆਂ 'ਚੋਂ ਹੀ ਬਰੀਡਾਂ ਤਿਆਰ ਹੁੰਦੀਆਂ ਹੈਗੀਆਂ ਅਤੇ ਉਹਨਾਂ 'ਚੋਂ ਹੀ ਤੁਸੀਂ ਆਪਦੇ ਪਸ਼ੂਆਂ ਦੀ
ਚਾਹੇ ਮੋਹਰਾ ਦਾ ਚਾਹੇ ਨੀਲੀ ਦਾ, ਆਪ ਤਿਆਰ ਕਰੋ। ਟੀਕਾ ਭਰਾਉਣ ਵੇਲੇ ਸਸਤੇ ਵੱਲ ਨਾ ਜਾਓ, ਟੀਕਾ ਜਦੋਂ ਭਰਾਉਣਾ ਹੈ ਉਦੋਂ ਚੰਗਾ ਭਰਾਓ, ਸਸਤੇ ਵੱਲ ਨਾ ਜਾਓ।
ਹੂੰ
ਜਿਵੇਂ ਕਿ ਹਿਸਾਰ ਦੇ ਟੀਕੇ ਹੋ ਗਏ, ਹਰਿਆਣੇ ਦੇ ਹੋ ਗਏ, ਵਧੀਆ ਨਸਲ ਦੇ ਭਰਾਓ।
ਜਿਹੜਾ ਇਹ ਡ ਦੇਖੋ, ਜਿਹੜਾ ਦੁੱਧ ਵਾਲਾ ਕੰਮ ਆ ਨਾ, ਇਹ ਬਾਰਾਂ ਮਹੀਨੇ ਤੀਹ ਦਿਨ ਚੱਲਦਾ ਹੀ ਹੈਗਾ, ਕਿਤੇ ਖਤਮ ਹੋਣ ਵਾਲਾ ਹੈ ਹੀ ਨਹੀਂ ਗਾ ਵੀ।
ਦੁੱਧ ਦਾ ਕੰਮ ਇਹ ਆ, ਆਪਾਂ ਨੂੰ ਸੁਬਾਹ ਉੱਠਦਿਆਂ ਨੂੰ ਵੀ ਪੈਸੇ ਦਿੰਦਾ ਅਤੇ ਸ਼ਾਮ ਨੂੰ ਸੌਣ ਲੱਗਿਆਂ ਨੂੰ ਵੀ ਪੈਸੇ ਦਿੰਦਾ ਏ, ਪਰ ਮਿਹਨਤ ਬਹੁਤ ਆ ਇਹ 'ਚ ਬਸ।
ਹਾਂ, ਮਿਹਨਤ ਬਸ ਦੋ ਘੰਟੇ ਜੇ ਸਵੇਰੇ ਬੰਦਾ ਲਾ ਲੇ, ਦੋ ਘੰਟੇ ਸ਼ਾਮ ਨੂੰ ਲਾ ਲੇ, ਅਤੇ ਮਿਹਨਤ ਇਹ ਦੱਬ ਕੇ ਇਹਨਾਂ ਟਾਈਮ 'ਚ ਹੀ ਹੁੰਦੀ ਹੈਗੀ। ਹੋਰ ਆਪਾਂ ਇਹਨਾਂ ਦਾ ਵਿਚਾਰੀਆਂ ਦਾ ਕੀ ਕਰਨਾ ਹੈਗਾ? ਨਮਾ ਧਵਾ ਕੇ ਮਤਲਬ ਥਾਂ ਸਾਫ਼ ਹੋਵੇ ਇਹਨਾਂ ਦਾ, ਹੈ ਨਾ।
ਹੂੰ।
ਅਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀਗਾ। ਸਾਨੂੰ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ ਸਾਡੀ, ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਹੋਰ ਤੁਹਾਨੂੰ ਤੁਸੀਂ comment ਕਰਕੇ ਦੱਸ ਸਕਦੇ ਹੋ ਵੀ ਕਿਹੜੀ ਟੋਪਿਕ 'ਤੇ ਵੀਡੀਓ ਬਣਾਈ ਜਾਵੇ, ਅਤੇ ਸਾਰਿਆਂ ਨੂੰ ਮਿਲ ਫਿਰ ਸਾਨੂੰ comment ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਵੀਡੀਓ ਦੇ ਵਿੱਚ। ਅਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ, ਧੰਨਵਾਦ ਪੂਰੀ ਵੀਡੀਓ ਦੇਖਣ ਲਈ।